ਅੱਜ ਫਰੀਦਕੋਟ ਦੇ ਨਗਰ ਕੌਂਸਲ ਦੇ ਦਫ਼ਤਰ ਵਿਖੇ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਪਹੁੰਚੇ ਸਫਾਈ ਸੇਵਕਾਂ ਨੇ ਆਪਣੀਆਂ ਆ ਰਹੀਆਂ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ। ਇਸ ਮੌਕੇ ਤੇ ਪਿਛਲੀਆਂ ਮੰਗਾਂ ਨੂੰ ਲਟਕਦੇ ਹੋਏ ਦੱਸਿਆ ਤਾਂ ਸਰਕਾਰ ਨੂੰ ਕਰੜੇ ਹੱਥੀਂ ਲਿਆ। ਇਸ ਮੌਕੇ ਤੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਮੈਂ ਸੰਤਰਾਮ, ਪ੍ਰਧਾਨ ਸਫਾਈ ਸੇਵਕ ਯੂਨੀਅਨ ਫਰੀਦਕੋਟ ਜੀ। ਅੱਜ ਫਿਰੋਜ਼ਪੁਰ ਜ਼ਿਲ੍ਹੇ ਦੀ ਇੱਥੇ ਮੀਟਿੰਗ ਹੋ ਰਹੀ ਹੈ। ਸਾਡੇ ਪੰਜਾਬ ਦੇ ਪ੍ਰਧਾਨ ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਇੱਥੇ ਆਏ ਹੋਏ ਨੇ। ਜੇ ਵੀ ਇਹਨਾਂ ਦੀ ਇਹਨਾਂ ਦੀ ਕਾਰਵਾਈ ਹੈ ਜ਼ਿਲ੍ਹੇ ਦੀ ਹੈ, ਉਹ ਸਾਨੂੰ ਦੱਸਣਗੇ ਕਿ ਇਹਨਾਂ ਦੀ ਇੱਕ ਚੋਣ ਹੋਈ ਹੈ ਜ਼ਿਲ੍ਹਾ ਪ੍ਰਧਾਨ ਦੀ। ਅੱਜ ਸਾਡੇ ਕੋਟਕਪੂਰੇ ਦੇ ਪ੍ਰਧਾਨ ਅ, ਪ੍ਰੇਮ ਕੁਮਾਰ ਜੀ ਪ੍ਰਧਾਨ ਬਣਾਏ ਗਏ ਜੀ। ਅੱਜ ਤੇ ਕੋਟਕਪੂਰੇ ਦੇ ਪ੍ਰਧਾਨ ਮੌਜੂਦਾ ਜੈਤੋ, ਕੋਟਕਪੂਰਾ, ਫਰੀਦਕੋਟ ਤਿੰਨਾਂ ਦੇ ਇੱਕ ਡਿਵੀਜ਼ਨ ਪ੍ਰਧਾਨ ਬਣਾਇਆ, ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਜੀ।
ਕੀ ਅਗਲਾ ਫਿਰ ਕਾਰਜਕ੍ਰਮ ਹੋਊਗਾ?
ਅਗਲਾ ਪ੍ਰੋਗਰਾਮ ਦੱਸਣਗੇ ਕੀ ਇਹਨਾਂ ਦਾ ਅਗਲਾ ਪ੍ਰੋਗਰਾਮ ਹੈ ਜੀ। ਸਾਡਾ ਤਾਂ ਅੱਜ ਦਾ ਪ੍ਰੋਗਰਾਮ ਫਰੀਦਕੋਟ 'ਚ ਰੱਖਿਆ ਜੀ, ਉਹ ਇਹ ਕਰਾਇਆ ਜੀ ਇਹਨੇ ਏਜੰਡਾ।
ਸ਼ਹਿਰ ਦੀ ਸਫਾਈ ਵਗੈਰਾ ਦਾ ਕੀ ਫਿਰ ਉਪਰਾਲਾ?
ਸਫਾਈ ਦਾ ਸਾਡਾ ਬਾਫੀ ਦਾ ਮੇਲਾ ਹੀ ਵਧੀਆ ਸਫਾਈ ਚੱਲੀ ਜਾਂਦੀ ਜੀ। ਜਿਵੇਂ ਮੈਂ ਦੋ ਹੁਣ ਪਹਿਲਾਂ ਇੱਕ ਦੋ ਟਾਈਮ ਕੰਮ ਕਰਦੇ ਸੀ, ਹੁਣ ਇੱਕ ਟਾਈਮ ਕੰਮ ਕਰਤਾ ਅੱਜ ਤੋਂ। ਵਧਾਈ ਦਾ ਜੀ ਮਾਟਰ ਤੇ ਜੀ।
ਚੰਦ, ਜਨਰਲ ਸਕੱਤਰ, ਸਫਾਈ ਸੇਵਕ ਯੂਨੀਅਨ ਪੰਜਾਬ। ਅੱਜ ਨਗਰ ਕੌਂਸਲ ਕੋਟਕਪੂਰਾ, ਸੌਰੀ, ਫਰੀਦਕੋਟ ਵਿਖੇ ਫਿਰੋਜ਼ਪੁਰ ਰੀਜਨ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਸਫਾਈ ਸੇਵਕ ਸੀਵਰਮੈਨਾਂ ਦੇ ਜਿਹੜੇ ਮਸਲੇ ਹੈ, ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਗਿਆ ਸਾਥੀਆਂ ਵੱਲੋਂ। ਔਰ ਪਿਛਲੇ ਸਮੇਂ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਲੜਾਈ ਲੜੀ ਗਈ ਸੀ, ਬਵੰਜਾ ਦਿਨ ਤੱਕ ਹੜਤਾਲ ਚੱਲੀ ਸੀ, ਉਹਦੇ ਵਿੱਚ ਜੋ ਆਊਟਸੋਰਸਿੰਗ ਕੰਮ ਸੀਗਾ ਸਫਾਈ ਸੇਵਕ ਸੀਵਰਮੈਨ, ਉਹਨੂੰ ਮਹਿਕਮੇ ਨੇ ਅਧੀਨ ਕਰਨਾ ਸੀ। ਔਰ ਮੈਂ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਨਾਲ ਕਿ ਤਰਵੰਜਾ ਕਮੇਟੀਆਂ ਹਜੇ ਵੀ ਜਿਹੜੀਆਂ ਹੈਗੀਆਂ, ਉਹ ਅ, ਸਫਾਈ ਸੇਵਕ ਤੇ ਸੀਵਰਮੈਨਾਂ ਨੂੰ ਆਪਣੇ ਅਧੀਨ ਨਹੀਂ ਕੀਤਾ ਜਿਨ੍ਹਾਂ ਨੇ, ਔਰ ਛਿਹੱਤਰ ਕਮੇਟੀਆਂ ਨੇ ਜਿਨ੍ਹਾਂ ਨੇ ਕੀਤਾ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਇੱਕ, ਕੋਈ ਦੋ, ਕੋਈ ਪੰਜ, ਕੋਈ ਦਸ, ਕੋਈ ਵੀਹ, ਕੋਈ ਸੱਤਰ ਇੰਨੇ ਮੁਲਾਜ਼ਮ ਛੱਡ ਦਿੱਤੇ। ਇਹ ਖਾਸ ਕਰਕੇ ਮੁੱਦਾ ਸਾਡਾ ਸਾਡਾ ਇਹ ਮੁੱਦਾ ਹੈ ਕਿ ਉਹ ਨਗਰ ਕੌਂਸਲਾਂ ਜਿਨ੍ਹਾਂ ਨੇ ਸਾਡੇ ਆਊਟਸੋਰਸ ਸਫਾਈ ਸੇਵਕ ਸੀਵਰਮੈਨ ਬਾਹਰ ਕੱਢੇ ਆ ਭਰਤੀ ਦੇ ਵਿੱਚੋਂ, ਉਹ ਮਹਿਕਮੇ ਦੇ ਅਧੀਨ ਕੀਤੇ ਜਾਣ। ਜਿਨ੍ਹਾਂ ਕਮੇਟੀਆਂ ਦੇ ਵਿੱਚ ਭਰਤੀ ਹਜੇ ਨਹੀਂ ਹੋਈ, ਉਹ ਉਹ ਕਮੇਟੀਆਂ ਉਹ ਭਰਤੀ ਨੂੰ ਸ਼ੁਰੂ ਕਰਕੇ ਉਹਨੂੰ ਮੁਕੰਮਲ ਤੌਰ ਤੇ ਪੂਰਾ ਕਰਨ। ਉਸ ਤੋਂ ਬਾਅਦ ਸਾਡੇ ਜਿੰਨੇ ਵੀ ਸਫਾਈ ਸੇਵਕ ਨੇ, ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਕਿ ਪੱਕੀ ਭਰਤੀ ਸ਼ੁਰੂ ਕਰਨਾ। ਪੰਜਾਬ ਸਰਕਾਰ ਕਰ ਨਹੀਂ ਰਹੀ, ਸਾਰੇ ਮਹਿਕਮਿਆਂ ਦੇ ਵਿੱਚ ਮੁਲਾਜ਼ਮ ਭਰਤੀ ਕਰ ਕਰਕੇ ਭੇਜ ਰਹੀ ਹੈ, ਲੇਕਿਨ ਨਗਰ ਕੌਂਸਲਾਂ, ਨਗਰ ਨਿਗਮਾਂ, ਨਗਰ ਪੰਚਾਇਤਾਂ ਦੇ ਵਿੱਚ ਕੋਈ ਵੀ ਪੱਕੀ ਭਰਤੀ ਨਹੀਂ ਦਿੱਤੀ ਜਾ ਰਹੀ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਬਹੁਤ ਜਲਦ ਅ, ਮਹਿਕਮੇ ਦੇ ਵਿੱਚ, ਕਿਉਂਕਿ ਵਰਗੀਕਰਨ ਹੋ ਰਿਹਾ, ਵਾਰਡ ਵੱਧ ਰਹੇ ਨੇ ਤਾਂ ਮੁਲਾਜ਼ਮਾਂ ਦੀ ਵੀ ਜਿਹੜੀ ਹੈਗੀ ਆ ਉਹ ਮੰਗ ਵੱਧ ਰਹੀ ਹੈ। ਇਸ ਕਰਕੇ ਅਸੀਂ ਕਹਿੰਦੇ ਆ ਵੱਧਦੀ ਹੋਈ ਆਬਾਦੀ ਤੇ ਖੇਤਰਫਲ ਦੇ ਹਿਸਾਬ ਦੇ ਨਾਲ ਬੀਟਾਂ ਅਨੁਸਾਰ ਭਰਤੀ ਕੀਤੀ ਜਾਵੇ ਤੇ ਪੱਕੀ ਭਰਤੀ ਕੀਤੀ ਜਾਵੇ।
ਅੱਜ ਦੀ ਮੀਟਿੰਗ ਜਿਹੜੀ ਹੈ ਸਰਕਾਰ ਨੂੰ ਜਗਾਉਣ ਵਾਸਤੇ ਮੀਟਿੰਗ ਰੱਖੀ ਗਈ ਹੈ। ਜਿਹੜੀ ਸਰਕਾਰ ਮੁਲਾਜ਼ਮਾਂ ਤੇ ਇੰਨਾ ਮਤਲਬ ਕਿ ਚੱਕਰ ਵੀ ਰਚ ਰਹੀ ਹੈ ਕਿ ਪਰਚੇ ਤੱਕ ਵੀ ਕੱਟ ਰਹੀ ਸਰਕਾਰ। ਅੱਜ ਇੱਕ ਮੀਟਿੰਗ ਹੋਈ ਸੀ ਜਾਂ ਪਿੱਛੇ ਜੀ ਹੜਤਾਲ ਕਰ ਰਹੇ ਸੀਗੇ, ਬਿਜਲੀ ਬੋਰਡ ਦੇ ਅੱਠ ਬੰਦਿਆਂ ਨੇ ਪਰਚਾ ਵੀ ਕਰਾਤਾ ਸੀ ਤੇ ਉਹ ਪਰਚਾ ਫਿਰ ਸਰਕਾਰ ਦੀ ਯੂਨੀਅਨ ਦੇ ਇਕੱਠ ਨੂੰ ਦੇਖ ਕੇ ਫਿਰ ਉਹ ਵਾਪਸ ਵੀ ਲੈਣਾ ਪਿਆ ਸਰਕਾਰ ਨੂੰ। ਤੇ ਇਸੇ ਕਰਕੇ ਅਸੀਂ ਸਫਾਈ ਕਰਮਚਾਰੀਆਂ ਨੇ ਵੀ ਇੱਕ ਮੀਟਿੰਗ, ਅਹਿਮ ਮੀਟਿੰਗ ਬੁਲਾਈ ਹੈ। ਇਸ ਮੀਟਿੰਗ ਸਮਾਂ ਵਿੱਢਣਾ ਹੈ ਵੀ ਜਿਹੜੀ ਸਰਕਾਰ ਨਾਲ ਕਿਸ ਤਰ੍ਹਾਂ ਦੇ ਅਸੀਂ ਜੰਗ ਲੜਨੀ ਹੈ। ਤੇ ਸਰਕਾਰ ਨੂੰ ਮਤਲਬ ਕਿ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਅੰਨੀ ਬੋਲੀ ਸਰਕਾਰ ਹੋ ਕੇ ਬੈਠੀ ਹੈ, ਇਹ ਸਰਕਾਰ ਨੂੰ ਅਸੀਂ ਵਾਰ-ਵਾਰ ਚੇਤਾਵਨੀ ਦੇ ਰਹੇ ਹਾਂ। ਇਸ ਮੀਟਿੰਗਾਂ ਦੇ ਕਰ ਕਰ ਦੇ ਦੇ ਕੇ ਸਮਾਂ ਦੇ ਕੇ ਭੱਜ ਜਾਂਦੀ ਹੈ ਤੇ ਅਸੀਂ ਸਰਕਾਰ ਨੂੰ ਮੀਟਿੰਗਾਂ ਦਾ ਸਮਾਂ ਨਹੀਂ ਦੇਣ ਦੇਣਾ। ਤੇ ਅਸੀਂ ਹੁਣ ਸਰਕਾਰ ਤੋਂ ਨਾ ਹੀ ਮੀਟਿੰਗਾਂ ਦਾ ਸਮਾਂ ਲਵਾਂਗੇ, ਅਸੀਂ ਆਪ ਦਾ ਮਤਲਬ ਕਿ ਜਿਹੜਾ ਸੰਘਰਸ਼ ਵਿੱਢਿਆ ਜਾਊਗਾ, ਸੰਘਰਸ਼ ਪੂਰਾ ਕਰਾਂਗੇ। ਸੜਕਾਂ 'ਤੇ ਆ ਆਉਣ ਦੀ ਲੋੜ ਵੀ ਸੜਕਾਂ 'ਤੇ ਵੀ ਆਵਾਂਗੇ ਤੇ ਜੇ ਸਾਥੀਆਂ ਦੇ ਧਰਨੇ ਦੀ ਲੋੜ ਵੀ ਧਰਨੇ ਵੀ ਲਾਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।